ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਦੋਸਤੋ ਨੇੜੇ ਪਿੰਡ ਮਾੜੀ ਮੇਘਾ, ਡਲੀਰੀ, ਵਾਂ, ਕਲਸੀਆਂ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ ਤੇ ਖਾਲੜੇ ਪਿੰਡ ਦੀ ਦੂਰੀ ਵੀ ਥੋੜੀ ਆ ਇਸ ਪਿੰਡ ਤੋਂ। ਵੀਰ ਗੁਰਲਾਲ ਹੁਣਾਂ ਦੇ ਕੋਲ ਆਇਆ ਦੋਸਤੋ, ਵੀਰ ਦਲੇਰ ਸਿੰਘ ਬਾਠ ਹੁਣਾਂ ਦੇ ਘਰ ਆਏ ਆ। ਸੋ ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ ਪਸ਼ੂ ਵਪਾਰ ਦਾ ਕਿੱਤਾ, ਤੇ ਪਸ਼ੂ ਤੁਹਾਨੂੰ ਆਪਾਂ ਇਸ ਕਿੱਲੇ ਦੇ ਉੱਪਰੋਂ ਇਸ ਘਰੋਂ ਦਿਖਾਉਂਦੇ ਰਹੀਦਾ। ਪਸ਼ੂ ਆਉਂਦੇ ਆ, ਠੀਕ ਆ ਜੀ, ਜ਼ਿਆਦਾਤਰ ਮੱਝਾਂ ਝੋਟੀਆਂ ਹੀ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਤੇ ਅੱਜ ਵੀ ਤਕਰੀਬਨ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ ਨੇ, ਇੱਕ ਮੱਝ ਗੱਭਣ ਆ। ਸੋ ਨੀਲੀ ਰਾਵੀ ਦੀ ਦੋਸਤੋ ਟੇਢੇ ਕੱਟ ਦੇ ਵਿੱਚ, ਡਿੰਗੇ ਚੀਰ ਦੇ ਵਿੱਚ ਇਹ ਮੱਝ ਦਿਖਾਵਾਂਗੇ ਤੁਹਾਨੂੰ। ਸੋ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ। ਦੋ ਮੱਝਾਂ ਦੋਸਤੋ ਸੂਈਆਂ, ਇੱਕ ਗੱਭਣ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਤਰੀਕ ਦੋਸਤੋ ਅੱਜ ਚੌਵੀ ਜੂਨ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਤਿੰਨ ਪੌਣੇ ਚਾਰ ਕੁ ਵਜੇ ਦਾ ਸਮਾਂ ਹੈਗਾ। ਜਿਹੜੇ ਪਸ਼ੂ ਸੂਏ ਸਵਾਏ ਆ ਦੋਸਤੋ ਦੋ ਟਾਈਮ ਚੋ ਕੇ ਤਸੱਲੀ, ਤੇ ਜਿਹੜਾ ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ ਹੈ ਚੌਂ ਥਣਾਂ ਦੀ ਟਿੱਪ ਕੇ ਆਪਣੀ ਚਾਰੇ ਥਣ ਜਿਹੜੇ ਦੋਸਤੋ ਤੁਸੀਂ ਚੈੱਕ ਪਾਸ ਕਰ ਲਿਓ, ਠੀਕ ਹੈ ਜੀ। ਤੇ ਪਿੰਡ ਡੱਲ ਵਿਜ਼ਿਟ ਕਰਨੀ ਹੈ ਤੁਸੀਂ, ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕਿਰਪਾ ਮਾਲਕ ਦੀ, ਤੁਸੀਂ ਸੁਣਾਓ?
ਹੋਰ ਠੀਕ ਠਾਕ ਭਾਜੀ? ਬਹੁਤ ਵਧੀਆ ਜੀ, ਠੀਕ ਠਾਕ।
ਹਾਂਜੀ,
ਹੋਰ ਕਿਵੇਂ ਲਹਿਰਾ ਬਹਿਰਾ ਫਿਰ, ਕਿਵੇਂ ਝੋਨੇ ਝਾਨੇ ਲਾ ਲਏ ਫਿਰ?
ਚੜ੍ਹਦੀ ਕਲਾ ਵੀਰ ਜੀ। ਹਾਂਜੀ, ਹੁਣ ਹੋ ਗਏ ਵਿਹਲੇ ਮਾਲ ਤੇ ਹੀ।
ਹੂੰ ਹੂੰ ਮੈਨੂੰ ਤਾਂ ਪਹਿਲਾਂ ਪੂਰ ਲਗਾਤਾ ਖਾਦ ਖੂਦ ਵੀ।
ਹਾਂਜੀ ਹਾਂਜੀ, ਖਾਦ ਹਾਂਜੀ ਇਸ ਤਰ੍ਹਾਂ ਹੋ ਗਈਆਂ ਜਾਂ ਚਾਰ ਚਾਰ ਪੰਜ ਦਿਨ ਹੋ ਗਏ ਵੀਡੀਓ ਪਾਈ ਚੌਂ ਪੰਜਾਂ ਪਸ਼ੂਆਂ ਦੀ, ਤੇ ਉਹ ਦੋ ਤਿੰਨ ਵਿੱਚੋਂ ਵਪਾਰੀ ਵੀਰ ਹੀ ਲੈ ਗਏ ਆ, ਦੋ ਤਿੰਨ ਇਸ ਤਰ੍ਹਾਂ ਘਰਾਂ ਵਾਲੇ ਵੀ ਲੈ ਗਏ ਆ।
ਅੱਛਾ ਆ ਆ ਚਲੋ ਇਹ ਤਾਂ ਫਿਰ ਅੱਡੇ ਤੋਂ ਫਿਰ ਪਸ਼ੂ ਚਲੋ।
ਹਾਂ ਸੰਧੂ ਸਾਹਿਬ, ਕੀਮਤ ਵਿਕਦੀ ਡੰਗਰ ਦੀ, ਵੀਡੀਓ ਬਣਦੀ ਸਵੇਰੇ ਪੈਣੀ ਛੇ ਵਜੇ ਨੂੰ, ਭਲਕੇ ਸ਼ਾਮ ਨੂੰ ਛੇ ਵਜੇ ਤੱਕ ਵੇਚਣੀਆਂ ਐ।
ਹਾਂ ਬਿਲਕੁਲ, ਆ ਬਸ ਜੀ ਬਸ,
ਇਹ ਨਹੀਂ ਇਹ ਫਿਰ ਬੰਨ ਕੇ ਤੇ ਇਹਨਾਂ ਦੀ ਪਾਈ ਜਾਣੀ ਗਾਂ ਫੇਰ ਲਿਆਉਣੀਆਂ।
ਹਾਂ ਬਿਲਕੁਲ ਬਿਲਕੁਲ।
ਹਾਂਜੀ,
ਲਓ ਜੀ ਦੋਸਤੋ ਪਸ਼ੂ ਵੀ ਚੰਗੇ ਆ, ਬਾਕੀ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ। ਕੋਈ ਜ਼ਰੂਰੀ ਨਹੀਂਗਾ ਵੀ ਸਾਰੇ ਪਸ਼ੂ ਡਾਊਨ ਲੈਵਲ ਤੇ ਹੋਣ ਜਾਂ ਘੱਟ ਕੀਮਤ ਵਾਲੇ ਹੋਣ, ਕਈ ਨਾ ਪਸ਼ੂ ਦੇ ਹਿਸਾਬ ਨਾਲ ਕੀਮਤ ਮੰਗੀ ਜਾਂਦੀ ਆ। ਸ਼ੁਰੂਆਤ ਆਪਾਂ ਪਹਿਲੇ ਨੰਬਰ ਤੋਂ ਇਸ ਮੱਝ ਤੋਂ ਕਰਾਂਗੇ। ਇੱਕ ਨੀਲੀ ਰਾਵੀ ਦੀ ਮੱਝ ਆ ਜਿਹੜੀ ਸਾਹਮਣੇ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਜੀ, ਬਹੁਤ ਪਿਆਰੀ ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ। ਸੋ ਗੱਭਣ ਆ ਦੋਸਤੋ, ਇਹ ਤਿਆਰੀ ਵਾਲੀ ਆ ਜਿਹੜੀ ਮੱਝ ਤੁਹਾਨੂੰ ਦਿਖਾ ਰਹੇ ਆਪਾਂ। ਤੇ ਟੇਢਾ ਕਾਟਾ ਡਿੰਗਾ ਚੀਰ, ਇੱਕ ਵਾਰੀ ਪੂਰੀ ਮੈਂ ਫੇਸ ਕੁਆਲਿਟੀ ਪੂਰਾ ਬਾਡੀ ਸਟਰਕਚਰ ਤੁਹਾਨੂੰ ਦਿਖਾਤਾ, ਉਸ ਤੋਂ ਬਾਅਦ ਆਪਾਂ ਪੂਰਾ ਵੇਰਵਾ ਲੈਂਦੇ ਆ। ਆਹ ਦੇਖੋ ਜੀ, ਠੀਕ ਹੈ ਜੀ।
ਤੇ ਬਾਰਡਰ ਦੀਆਂ ਨੀਲੀਆਂ ਸੰਧੂ ਸਾਹਿਬ,
ਸੋ ਖੱਬਾ ਕਾਟਾ ਦੋਸਤੋ, ਖੱਬੇ ਕਾਟੇ ਖੱਬੇ ਪਾਸੇ ਕੱਟ ਵੈਸੇ ਵੀ ਬਹੁਤ ਘੱਟ ਆਪਾਂ ਨੂੰ ਵੇਖਣ ਦੇ ਵਿੱਚ ਮਿਲਦਾ, ਖੱਬਾ ਕਾਟਾ ਤੇ ਨੀਲੀ ਰਾਵੀ ਦੀ, ਠੀਕ ਹੈ ਜੀ। ਸੋ ਪਿਓਰ ਨੀਲੀ ਰਾਵੀ ਦੀ ਆ, ਕੋਲੇ ਕਾਲੇ ਬਿਲਕੁਲ ਸੁਰਖ ਗੁਲਾਬੀ, ਬਿੱਲੀ ਮਣਕੀ ਆ, ਠੀਕ ਹੈ ਜੀ। ਆਹ ਦੇਖੋ
ਨੀਲੀ ਰਾਵੀ ਦੀ ਸੰਧੂ ਸਾਹਿਬ ਦਸਾਂ ਮੱਝਾਂ ਮਗਰ ਇੱਕ ਮੈਂ ਨੂੰ ਇਹੋ ਜਿਹਾ ਕੱਟ ਆਉਂਦਾ ਕਿਤੇ ਨਹੀਂ ਤੇ ਸਿੱਧਾ ਕੱਟ ਆ ਜਾਊਗਾ ਜਾਂ ਸਿੱਧਾ ਮੂੰਹ ਚਿੱਟਾ ਆ ਜਾਊਗਾ।
ਨਾ, ਬਸ ਜੀ ਬਸ ਜੀ। ਲੈ ਵੀ ਗੁਰਲਾਲ ਵੀਰ ਇੱਕ ਤਾਂ ਇਹ ਦੱਸ ਦੇ ਸੂਆ ਕਿੰਨਵਾਂ ਸੂੰਦੀ ਹੈ?
ਇਹ ਸੰਧੂ ਸਾਹਿਬ ਅੱਖ ਨੂੰ ਤਾਂ ਭਾਵੇਂ ਦੂਜੇ ਸੂਏ ਆਖੀ ਜਾਈਏ, ਪਰ ਆਪਣੇ ਗੱਲੇ ਦਾ ਨਾ ਸੂਏ ਦਾ ਝੂਠ ਹੋਊਗਾ ਨਾ ਦੁੱਧ ਦਾ, ਗਰੰਟੀ ਨਾਲ ਤੀਜੇ ਸੂਏ ਮੱਝ ਸੂਣੀ ਐ।
ਹਾਂਜੀ ਹਾਂਜੀ, ਤੀਜਾ ਸੂਆ।
ਹਾਂਜੀ,
ਲਓ ਵੀ ਦੋਸਤੋ ਤੀਜਾ ਸੂਆ ਇਸ ਮੱਝ ਨੇ ਸੂਣਾ।
ਅੱਖ ਨੂੰ ਭਾਵੇਂ ਦੂਜੇ ਵੀ ਆਖੀ ਜਾਈਏ ਇਹਨੂੰ, ਇਧਰ ਦੇਖੋ
ਹੂੰ
ਨੀਲੀ ਰਾਵੀ ਸੰਧੂ ਸਾਹਿਬ ਚਿੱਟੇ ਮੂੰਹ ਤੋਂ ਨਹੀਂ ਹੁੰਦੀ, ਇਹਨਾਂ ਕੰਮਾਂ ਤੋਂ ਵੀ ਹੁੰਦੀ ਜੀ।
ਆਹ ਦੇਖੋ ਜੀ,
ਇਧਰ ਦੇਖੋ, ਇਧਰ ਦੇਖੋ,
ਆ ਖੂਬੀਆਂ ਹੁੰਦੀਆਂ ਨੇ ਕੁਛ। ਲਓ ਵੀ ਦੋਸਤੋ, ਲੇਵਾ ਵੇਖੋ।
ਹੈ ਕਿਤੇ ਪੈਰ ਪੁੱਟ ਜੂਗੀ ਕਰਮਾਂ ਵਾਲੀ।
ਸੋ ਧੀਰੀ ਧੂਰੀ ਬਹੁਤ ਜ਼ਿਆਦੀ ਹੈ ਕਰਮਾਂ ਵਾਲੀ ਆ ਦੇਖੋ, ਠੀਕ ਆ ਜੀ। ਤੇ ਦਿਨ ਕਿੰਨੇ ਕੁ ਕੱਢ ਜੂ?
ਦਿਨ ਸੰਧੂ ਸਾਹਿਬ ਇਹਦੇ ਚਾਰ ਤੋਂ ਪੰਜ ਪਏ ਅਜੇ ਸੂਣ ਚ।
ਹੂੰ,
ਦੁੱਧ ਵੀ ਤੇਰਾਂ ਚੌਦਾਂ ਕਿਲੋ ਕੱਢਦੀ ਮੱਝ, ਚੰਗੀ ਆ ਮੱਝ ਜਿੰਨੀ ਹੈਗੀ, ਵੱਡੀ ਵੇਖੋ ਪੂਰੀ।
ਠੀਕ ਆ ਜੀ। ਲਓ ਦੋਸਤੋ, ਅੱਜ ਤੋਂ ਕੋਈ ਪੰਜ ਛੇ ਦਿਨ ਆਈਡੀਆ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰਿਓ। ਬਾਕੀ ਬਹੁਤ ਸੋਹਣੀ ਆ ਫੇਸ ਕੁਆਲਿਟੀ ਵੇਖੋ ਦੋਸਤੋ, ਠੀਕ ਹੈ ਜੀ। ਸੋ ਕਾਫੀ ਵੀਰ ਡਿਮਾਂਡ ਕਰਦੇ ਆ ਵੀ ਨੀਲੀ ਰਾਵੀ ਦੀ ਮੱਝ ਝੋਟੀ ਖਰੀਦਣ ਬਾਰੇ, ਠੀਕ ਹੈ ਜੀ। ਤੁਸੀਂ ਜ਼ਰੂਰ ਇੱਕ ਵਾਰੀ ਸੰਪਰਕ ਕਰਿਓ, ਬਹੁਤ ਪਿਆਰੀ ਆ। ਹਵਾਨੇ ਲੇਵੇ ਦੀ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ।
ਅੱਖ ਵੇਖੋ ਸੰਧੂ ਸਾਹਿਬ ਕਿੱਡੀ ਟੌਪ ਦੀ ਲੱਗੀ ਇਹਨੂੰ।
ਲਓ ਜੀ, ਠੀਕ ਹੈ ਜੀ। ਸੋ ਤਿਆਰੀ ਵਾਲੀ ਆ ਦੋਸਤੋ, ਠੀਕ ਹੈ ਜੀ, ਤਿਆਰੀ ਵਾਲੀ ਆ। ਕੋਈ ਪੰਜ ਲੈ ਜੇ, ਚਾਰ ਲੈ ਜੇ, ਦਿਨ ਜਿੰਨੇ ਦਿਨ ਲੈ ਜਾਊਗੀ ਓਨੇ ਇਹਦੇ ਲਈ ਚੰਗਾ ਦੋਸਤੋ, ਓਨਾ ਹੀ ਥੱਲਿਓਂ ਕਰਮਾਂ ਵਾਲੀ ਜਗੂਗੀ। ਬਾਕੀ ਚੌੜਾ ਪਿੱਠ ਪੁੜਾ ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ।
ਠੰਡੀ ਧੀਰੀ ਸੰਧੂ ਸਾਹਿਬ, ਕੋਈ ਇਹਨੂੰ ਕਰਮਾਂ ਵਾਲੀ ਨੂੰ ਕੋਈ ਚੱਕਰ ਨਹੀਂ ਜੀ। ਦੇਖੋ ਪੂਛ ਚੁੱਕੀ ਜਾਂਦੀ ਗਾਵਾਂ ਨੂੰ।
ਹਾਂ,
ਇੱਧਰ ਦੇਖੋ,
ਲਓ ਵੀ ਦੋਸਤੋ, ਠੀਕ ਹੈ ਜੀ। ਇਹ ਦੋਸਤੋ ਬਰੀਕੀਆਂ ਨੇ ਇਹਨਾਂ ਮੱਝਾਂ ਦੀਆਂ, ਇਹਨਾਂ ਝੋਟੀਆਂ ਦੀਆਂ, ਇਹਨਾਂ ਬਰੀਡਾਂ ਦੀਆਂ ਜਿਹੜੀਆਂ ਖਾਸੀਅਤਾਂ ਨੇ। ਸੋ ਪਤਲੇ ਪਿੰਡੇ ਦੇ ਵਿੱਚ, ਡਿੰਗੇ ਕੱਟ ਦੇ ਵਿੱਚ ਬਹੁਤ ਪਿਆਰੀ, ਠੀਕ ਹੈ ਜੀ। ਸੋ ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ ਆ ਦੇਖੋ। ਠੀਕ ਹੈ। ਪਿੰਡਾ ਪੁੰਡਾ ਦੋਸਤੋ ਪੂਰਾ ਲਿਸ਼ਕੂ ਲਿਸ਼ਕੂ ਕਰਦਾ ਤੇ ਮੱਖਰੀ ਮੱਖੀ ਆਪਾਂ ਕਹਿੰਦੇ ਨੇ, ਮੱਖੀ ਤਿਲਕਣ ਵਾਲੀ ਗੱਲਬਾਤ ਆ ਵੀ ਇਹੋ ਜਿਹੀ ਸ਼ਾਈਨਿੰਗ ਆ, ਇਹੋ ਜਿਹੀ ਚਮਕ ਦਮਕ ਇਸ ਮੱਝ ਦੇ ਵਿੱਚ, ਠੀਕ ਆ।
ਠੰਡੀ ਧੀਰੀ ਮੱਝ ਉਂਝ ਵੀ ਦੇਖੋ
ਲਓ ਠੀਕ ਆ ਜੀ। ਮੂੰਹ ਮਾ ਵੀ ਪੂਰਾ ਫੜਾਉਂਦੀ ਕਰਮ ਵਾਲੀ ਹੈ।
ਸੰਧੂ ਸਾਹਿਬ। ਨੀਲੀਆਂ ਰਾਵੀ ਦੀਆਂ ਨਿਸ਼ਾਨੀਆਂ ਇਹੋ ਹੁੰਦੀਆਂ, ਨਹੀਂ ਤੇ ਉਤਰਾ ਅੱਖ ਨੂੰ ਤਾਂ ਸਾਰੇ ਆਖ ਦਿੰਦੇ ਸਾਡੀਆਂ ਮਿੱਠੀਆਂ। ਇੱਧਰ ਦੇਖੋ,
ਹਾਂ, ਆਹ ਦੇਖੋ ਜੀ।
ਪੱਠੇ ਤੇ ਸਾਰੀਆਂ ਖਾਈ ਜਾਂਦੀਆਂ, ਪਰ ਇਹੋ ਜਿਹੇ ਕੰਮ ਆਉਂਦੇ ਨਾ ਜਦੋਂ ਥੱਲੇ ਬਹਿਣਾ ਜਾਂ ਇਸ ਤਰ੍ਹਾਂ ਮੂੰਹ ਫੜਨਾ, ਪਤਾ ਉਦੋਂ ਲੱਗਦਾ।
ਹਾਂ ਹਾਂ, ਜਦੋਂ ਵਿਆਹ ਵੇਲੇ ਪੁੱਛਦੇ ਕਾਕੇ 'ਚ ਕੀ ਕੀ ਖਾਸੀਅਤ ਆ, ਉਦੋਂ ਫਿਰ ਖਾਸੀਅਤ ਬਰੀਡਾਂ ਦੇ।
ਹਾਂ ਹਾਂ, ਆਖਣ ਨੂੰ ਤਾਂ ਸਾਰੇ ਆਂਦੇ ਸਾਡਾ ਚੰਗਾ ਹੈ, ਪਰ ਪਤਾ ਬਾਹਰ ਗਿਆ ਹੀ ਲੱਗਦਾ ਵੀ ਕਿੱਡਾ ਕੁ ਚੰਗਾ ਤੇ ਕਿੱਡਾ ਕੁ ਮਾੜਾ ਹੈ।
ਹਾਂ, ਬਸ ਬਸ।
ਇਹ ਦੇਖੋ ਕਰਮ ਵਾਲੀ ਐ ਮੋਗਾ ਜਵਾਈ ਆਈ ਤੇ ਪੰਜ
ਲਓ ਵੀ ਦੋਸਤੋ, ਹਾਂ, ਲਓ ਵੀ ਭਰਾਵੋ, ਠੀਕ ਆ ਜੀ। ਸੋ ਤਿੱਪਣ ਤੋਪਣ ਇੱਕ ਨੰਬਰ ਆ ਬਿਲਕੁਲ। ਇਹਨਾਂ ਵੀਰਾਂ ਨੇ ਤਸੱਲੀ ਆਪਣੀ ਕੀਤੀ ਹੈ। ਜਿਹੜਾ ਵੀਰ ਕੋਈ ਆਉਂਦਾ ਇਸ ਮੱਝ ਨੂੰ ਖਰੀਦਣ ਤੇ ਆਪਣੀ ਤੁਸੀਂ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਕਰ ਸਕਦੇ ਜੇ, ਠੀਕ ਹੈ ਜੀ। ਸੋ ਚੰਗੀ ਮੱਝ ਆ ਦੋਸਤੋ, ਸੋਹਣੇ ਬਾਡੀ ਸਟਰਕਚਰ ਦੇ ਵਿੱਚ ਆ। ਸੋ ਥਣ ਭਾਂਡਾ ਬਿਲਕੁਲ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਆਪਾਂ ਹੋਰ ਨੇੜੇ ਤੋਂ ਦਿਖਾ ਦਿੰਦੇ ਆ ਜੀ। ਆਹ ਲਓ,
ਉਹ ਚੁੱਕੀ ਜਾਂਦੀ ਸੰਧੂ ਸਾਹਿਬ ਕਰਮ ਵਾਲੀ। ਪੱਧਰ ਲੇਵਾ ਜਿੰਨੀ ਬਾਂਡੀ ਪੱਧਰ ਬਾਂਡੀ ਬਿਲਕੁਲ। ਭਾਰ ਪਿੱਛੇ ਦੀ ਇਹਦੀ ਦੋ ਦੋ ਤਿੰਨਾਂ ਦਿਨਾਂ ਦੀ ਗਰੰਟੀ ਹੋਊ ਆਪਣੀ।
ਠੀਕ ਹੈ ਜੀ।
ਜੇ ਕੋਈ ਵੀਰ ਭਰਾ ਆਉਂਦਾ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜੇ, ਨਹੀਂ ਤੇ ਗੱਡੀ ਚ ਲਾਉਂਦੀ ਸਾਰੀ ਜਾਂਦਾ ਤੇ ਲਵੇ, ਭਾਰ ਪਿੱਛੇ ਦੀ ਗਰੰਟੀ ਹੋਊ।
ਹੂੰ,
ਥਣ ਵੀ ਆਪਾਂ ਚੈੱਕ ਕੀਤੇ, ਥਣਾਂ ਦੀ ਪੂਰੀ ਤਸੱਲੀ।
ਲਓ ਵੀ ਦੋਸਤੋ, ਠੀਕ ਹੈ। ਤੇ ਮੁੱਲ ਕੀ ਕਰਦੇ ਵੀਰੇ ਦਾ?
ਮੁੱਲ ਸੰਧੂ ਸਾਹਿਬ ਜੇ ਤੇ ਹੁੰਦੀ ਅੱਜ ਕੱਲ ਅੱਜ ਬਿਲਕੁਲ ਤਿਆਰ ਏ ਹਾਜ਼ਰ ਜਵਾਬ, ਫਿਰ ਤੇ ਭਾਵੇਂ ਇਹਦਾ ਕਰ ਲੈਂਦੇ ਸਵਾ ਲੱਖ, ਭਾਵੇਂ ਕਰ ਲੈਂਦੇ ਇੱਕ ਲੱਖ ਵੀਹ ਹਜ਼ਾਰ।
ਆ ਆ ਆ
ਮੈਂ ਇਹਦੇ ਹਿਸਾਬ ਨਾਲ ਮੁੱਲ ਵੀ ਜੱਚਦਾ।
ਹਾਂ,
ਇਹਦਾ ਮੁੱਲ ਹੈਗਾ ਜੀ ਅੱਜ ਦਾ ਪੂਰਾ ਲੱਖ, ਤੇ ਅੱਗੋਂ ਤੁਸੀਂ ਦੱਸ ਦਿਓ ਜੋ ਆਂਦੇ, ਛੋਟ ਛੱਪੇ ਕਰ ਦਾਂਗੇ।
ਠੀਕ ਹੈ ਜੀ। ਲੱਖ ਲੈ ਕਰਦੇ ਫਿਰ ਤੂੰ ਆਪ ਹੀ ਕਰ ਦੇਗੇ, ਖੁੱਲਾ ਡੁੱਲਾ ਕਰੀਏ ਕਿ ਇੱਕੋ ਇੱਕੋ ਆਵਾਜ਼ ਕੇ।
ਹਾਂਜੀ, ਇੱਕੋ ਆਵਾਜ਼ ਦੇ ਦਈਏ, ਪੰਜ ਹਜ਼ਾਰ ਰੁਪਈਆ ਛੱਡ ਦਾਂਗੇ, ਪਚਾਨਵੇਂ ਹਜ਼ਾਰ ਦੀ।
ਆਹੋ ਬਿਲਕੁਲ ਜੀ ਬਿਲਕੁਲ।
ਹਾਂ ਨਾ ਹੀ।
ਲਓ ਦੋਸਤੋ, ਪਚਾਨਵੇਂ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ, ਠੀਕ ਹੈ ਜੀ। ਤੀਜਾ ਸੂਆ, ਭੋਣਾ ਬਿਲਕੁਲ ਟੱਚ ਕਰਦੀ ਪੂਛ ਤੇ ਬਾਡੀ ਬਣਤਰ ਦੀ ਤੁਸੀਂ ਦੇਖ ਹੀ ਲਈ ਹੈ, ਸੋਹਣਾ ਚੌੜਾ ਪਿੱਠ ਪੁੜਾ।
ਇੱਧਰ ਦੇਖੋ ਸੰਧੂ ਸਾਹਿਬ ਨਾੜਾਂ ਪਿੰਡੇ ਦੇ,
ਸੋ ਬੇਨ ਬੂਨ ਪਿੰਡੇ ਦੇ ਉੱਪਰ ਕਾਫੀ ਉੱਭਰੀਆਂ ਹੋਈਆਂ ਨਜ਼ਰ ਆ ਰਹੀਆਂ, ਠੀਕ ਹੈ ਜੀ। ਲੈ ਵੀ
ਇਹਨੂੰ ਕਰਮਾਂ ਵਾਲੀ ਨੂੰ ਕੋਈ ਪਰਵਾਹ ਨਹੀਂ, ਜਿਸ ਤਰ੍ਹਾਂ ਮਰਜ਼ੀ ਖਿਲਾਰ ਕੇ ਬੈਠੇ ਰਹੋ, ਕੋਈ ਚੱਕਰ ਹੀ ਨਹੀਂ।
ਹਾਂ
ਇੱਧਰ ਦੇਖੋ
ਠੀਕ ਹੈ ਜੀ, ਠੀਕ ਹੈ।
ਪੈਰਾਂ ਚਿੱਟਿਆਂ ਤੋਂ ਨਹੀਂ ਸੰਧੂ ਸਾਹਿਬ ਨੀਲੀ ਰਾਵੀ ਗਿਣੀ ਜਾਂਦੀ, ਇਹਨਾਂ ਚੀਜ਼ਾਂ ਤੋਂ ਗਿਣੀ ਜਾਂਦੀ ਹੈ।
ਉਹ ਨਿਸ਼ਾਨੀਆਂ ਸਫੇਦੀਆਂ ਨਾਲ ਨਹੀਂ, ਸੋ ਸੋਹਣੇ ਬਾਡੀ ਸਟਰਕਚਰ ਦੀ ਆ, ਬਾਕੀ ਚੰਗੀ ਆ ਨੀਲੀ ਦੀ ਮੱਝ।
ਹਾਂ, ਆਪਾਂ ਆਪ ਜ਼ਿਆਦਾ ਖੁਸ਼ ਹਾਂ ਸੰਧੂ ਸਾਹਿਬ ਨੀਲੀ ਦੀ ਮੱਝ ਲੈ ਕੇ।
ਹਾਂ ਲਓ ਵੀ ਗੁਰਲਾਲ, ਅੱਗੇ ਸੈਕਿੰਡ ਨੰਬਰ ਤੇ ਆ ਜਿਹੜੀ ਆਪਣੇ ਕੋਲ ਝੋਟੀ ਖੜੀ ਆ, ਇਹਦਾ ਸੂਆ ਕੀ?
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਆ ਪਰਸੋਂ ਦੀ।
ਪਰਸੋਂ ਸੂਈ ਆ।
ਹਾਂਜੀ, ਮਗਰ ਕੱਟਾ ਆ ਗਿਆ ਜਿਹਦੇ, ਪਰਸੋਂ ਦੀ ਸੂਈ, ਨਾੜੂ ਨਾਲ ਹੀ ਬੱਚੇ ਦਾ, ਤੇ ਮੱਝ ਦੂਜੀ ਤਾਜੀ ਸੂਈ, ਉਹ ਬੱਚੇ ਨੇ ਲਾਤਾ।
ਹਾਂ, ਮਗਰ ਕੱਟਾ ਆ ਗਿਆ। ਲਓ ਜੀ, ਦੂਜਾ ਸੂਆ ਦੋਸਤੋ, ਪਰਸੋਂ ਦੀ ਸੂਈ ਆ। ਬੌਲੇ ਕਿੰਨੇ ਕੁ ਤੇ ਆ?
ਬੋਲਾ ਸੰਧੂ ਸਾਹਿਬ ਇਹ ਥੱਲੇ ਮਿੰਤੀ ਵਾਲਾ ਹੁਣ ਦਸ ਕਿਲੋ ਆ, ਜਿਸ ਤਰ੍ਹਾਂ ਕੋਈ ਵੀਰ ਭਰਾ ਮਰਜ਼ੀ ਆ ਤਸੱਲੀ ਕਰੇ।
ਦਸ ਕਿਲੋ। ਹੂੰ ਲਓ ਵੀ ਦੋਸਤੋ, ਦਸ ਕੁ ਕਿਲੋ ਬੌਲੇ ਤੇ ਚੱਲ ਰਹੀ ਆ, ਠੀਕ ਹੈ ਜੀ। ਸ਼ੁਰੂਆਤ ਜਿਹੜੀ ਆ ਸਟਾਰਟਿੰਗ ਆ ਦਸ ਕਿਲੋ ਬੌਲੇ ਤੋਂ ਕੀਤੀ ਆ। ਤੇ ਬਾਕੀ ਥਣ ਥੁਣ ਵੇਖੋ ਤੁਸੀਂ, ਪੂਰਾ ਮੋਟਾ ਥਣ ਆ। ਆਹ ਦੇਖੋ ਜੀ,
ਕਰਮਾਲੀਏ ਖਲੋ ਜਾ, ਡਰਦੀ ਕੈਮਰੇ ਤੋਂ, ਮਿੱਠੀ ਤੇ ਬਹੁਤ ਜ਼ਿਆਦੀ ਝੋਟੀ। ਦੇਖੋ ਕੋਈ ਆਪਾਂ ਬੱਚਾ ਨਹੀਂ ਛੱਡਿਆ।
ਆਹ ਦੇਖੋ ਜੀ, ਠੀਕ ਆ ਜੀ।
ਦੋ ਵਾਲੀ ਮੋਟਰ ਹੀ ਹੈ ਸੰਧੂ ਸਾਹਿਬ,
ਹੂੰ
ਮਾੜੇ ਮਾੜੇ ਹੱਥ ਹੀ ਲਾਉਣ ਦੀ ਲੋੜ ਹੈ। ਦੇਖੋ
ਵਰਾਤ ਇਦਾਂ ਦਾ ਦੋਸਤੋ ਵੀ ਜਿਵੇਂ ਮੀਂਹ ਆ ਗਿਆ, ਮੀਂਹ ਆ ਗਿਆ, ਉਹ ਗੱਲਬਾਤ।
ਇਹ ਦੇਖੋ
ਆਹ ਦੇਖੋ ਦੇਖੋ ਜੀ, ਠੀਕ ਆ ਜੀ। ਵੇਖੋ ਜਲਵਾ ਤੁਸੀਂ, ਬੜੀ ਸਫਾਈ ਦਾ ਦੋਸਤੋ ਥਣ ਤੇ ਬਹੁਤ ਚੰਗੀ ਧਾਰ ਹੈ, ਮੋਟੀ ਧਾਰ ਆ, ਜਿਵੇਂ ਬਿਲਕੁਲ ਆਪਾਂ ਕਹਿ ਲੈਂਦੇ ਪੰਜਾਬੀ ਦਾ ਵਰਡ ਆ ਵੀ ਗੰਨੇ ਵਰਗੀ ਬਿਲਕੁਲ ਧਾਰ, ਠੀਕ ਆ ਜੀ। ਤੇ ਪੋਲੀ ਵੀ ਬਿਲਕੁਲ ਰੂੰ ਵਰਗੀ ਆ। ਸੋ ਆਹ ਫੇਸ ਕੁਆਲਿਟੀ ਆ, ਸਿੰਗੀ ਸੁੰਗੀ ਬੜੀ ਪਿਆਰੀ।
ਸੰਧੂ ਸਾਹਿਬ, ਕਈ ਬੱਚੇ ਨਾਲ ਨਹੀਂ ਮਿਲਦੀਆਂ, ਕਰਮਾਂ ਵਾਲੀ ਉਸ ਤਰ੍ਹਾਂ ਹੀ ਆਪਾਂ ਬਹਿ ਗਏ ਆ, ਕੋਈ ਬੱਚਾ ਨਹੀਂ ਛੱਡਿਆ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹਾਂ ਹੂੰ
ਇੱਧਰ ਦੇਖੋ ਜਿਸ ਤਰ੍ਹਾਂ ਮਰਜ਼ੀ ਇਹਨੂੰ ਚੋਹ ਤਸੱਲੀ ਕਰੋ, ਪੈਰ ਪੁੱਟ ਜੇ ਮੱਝ ਤੇ ਮੱਝ ਵਾਪਸ ਲਾਂਗੇ।
ਹੂੰ ਲਓ ਵੀ, ਲਓ ਵੀ ਦੋਸਤੋ, ਕਰੋ ਗੱਲ। ਇੱਕ ਵਾਰੀ ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ, ਬਹੁਤ ਚੰਗੀ ਝੋਟੀ ਆ, ਦੂਜਾ ਸੂਆ ਸੂਈ ਆ, ਠੀਕ ਆ ਜੀ।
ਸਿੰਘ ਸੁੰਗ ਵੀ ਵਿਖਾ ਦਿਓ ਇੱਕ ਵਾਰੀ ਵੀਰਾਂ ਨੂੰ।
ਸੋ ਸਿੰਗੀ ਸੁੰਗੀ ਫੇਸ ਕੁਆਲਿਟੀ ਬੜੀ ਸੋਹਣੀ ਆ, ਬਿਲਕੁਲ ਪਤਲਾ ਫੇਸ ਆ, ਠੀਕ ਆ ਜੀ। ਕੋਈ ਮੋਟਾ ਜਾਂ ਭਾਰਾ ਫੇਸ ਨਹੀਂਗਾ, ਬਿਲਕੁਲ ਛੋਟੀ ਜਿਹੀ ਬੂਥੀ ਆਪਾਂ ਕਹਿ ਲਈਏ ਵੀ ਛੋਟਾ ਜਿਹਾ ਫੇਸ ਆ ਤੇ ਪਤਲਾ ਲੰਬਾ ਫੇਸ, ਠੀਕ ਆ ਜੀ, ਪਤਲਾ ਫੇਸ ਆ।
ਸੰਧੂ ਸਾਹਿਬ ਸਟਾਰਟਿੰਗ ਹੀ ਦਸ ਕਿਲੋ ਤੋਂ ਹੋਈ ਦੁੱਧ, ਪਹਿਲੇ ਸੂਏ ਦੂਜੇ ਸੂਏ ਝੋਟੀ ਵਰਗੀ ਬਾਰਾਂ ਤੇਰਾਂ ਕਿਲੋ ਚਵਾ ਦੂਗੀ।
ਓਕੇ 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 ਤੇ ਸਵੇਰ ਚੁਆਈ ਫਿਰ ਕਿੰਨੇ ਕੁ ਵਜੇ ਕਰ ਲਈ ਜੀ?
ਚਵਾਈ ਸੰਧੂ ਸਾਹਿਬ ਛੇ ਤੋਂ ਛੇ।
ਠੀਕ ਹੈ ਜੀ।
ਹਾਂ, ਇਹ ਨਹੀਂ ਵੀ ਅੱਜ ਵੀਡੀਓ ਬਣਨੀ ਨਾ ਟਾਈਮ ਲੱਗਾ ਉਹ, ਇਹੋ ਜਿਹਾ ਕੋਈ ਚੱਕਰ ਨਹੀਂ।
ਲਓ ਦੋਸਤੋ, ਲਓ ਦੋਸਤੋ, ਸਵੇਰ ਛੇ ਤੋਂ ਛੇ ਵਜੇ ਦੀ ਚੁਆਈ ਆ। ਆ ਇੱਕ ਵਾਰੀ ਦੇਖੋ, ਠੀਕ ਹੈ ਜੀ। ਇੱਕ ਵਾਰੀ ਗਰਲਾਲ ਹੋਰ ਮੋੜਿਆ ਜੀ ਵੀਰ।
ਛੇ ਵਜੇ ਸੰਧੂ ਸਾਹਿਬ ਸਵੇਰੇ ਚੋਣੀਆਂ, ਛੇ ਸਾਢੇ ਛੇ ਸ਼ਾਮਾਂ ਨੂੰ ਚੋਣੀਆਂ।
ਠੀਕ ਹੈ ਜੀ।
ਸ਼ਾਮਾਂ ਨੂੰ ਥੋੜ੍ਹੇ ਜਿਹੇ ਡੰਗਰ ਲੇਟ ਹੋ ਜਾਂਦੇ ਕਈ ਯਾਰ, ਗਾਹਕ ਦਾ ਮੰਨ ਲਓ ਟਾਈਮ ਹੁੰਦਾ ਉਸ ਵੇਲੇ,
ਆ ਬਿਲਕੁਲ ਜੀ ਬਿਲਕੁਲ।
ਤੇ ਜੇ ਸਵੇਰੇ ਥੋੜ੍ਹੀਆਂ ਟਾਈਮ ਨਾਲ ਚੋਈਆਂ ਹੁਣ ਫਿਰ ਡੰਗਰ ਡਿੰਗਦਾ ਰਹਿੰਦਾ।
ਲਓ ਵੀ ਦੋਸਤੋ, ਇੱਕ ਵਾਰੀ ਹੋਰ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹਾਂ ਮਾੜਾ ਤਸੱਲੀ ਨਾਲ। ਆ ਕਰੋ ਚੈੱਕ ਜੀ।
ਤਸੱਲੀਆਂ ਸੰਧੂ ਸਾਹਿਬ ਜਿੱਥੇ ਮਰਜ਼ੀ ਆਖੋ ਕੋਈ ਕਰਾਊਗੀ ਕਰਮਾਂ ਵਾਲੀ।
ਆਜਾ
ਠੀਕ ਹੈ ਜੀ। ਸੋ ਜਿਹੜੇ ਵੀਰ ਦੋਸਤੋ ਜ਼ਿਆਦਾਤਰ ਵੀਰ ਸੋਇਆ ਸੋਇਆ ਪਸ਼ੂ ਭਾਲਦੇ ਆ ਤੇ ਜ਼ਰੂਰ ਪਹਿਲ ਦੇ ਆਧਾਰ ਤੇ ਤੁਸੀਂ ਇਹਦਾ ਸੌਦਾ ਮਾਰ ਸਕਦੇ ਜੇ। ਚੰਗੀ ਝੋਟੀ ਆ, ਚੋਣ ਚਾਣ ਬੜੀ ਵਧੀਆ ਨਿਕਲੀ ਆ, ਠੀਕ ਆ।
ਸੰਧੂ ਸਾਹਿਬ, ਕਈ ਕਈ ਵੀਰਾਂ ਤੇ ਮਿੱਠੀ ਚਾਹੀਦੀ ਆ, ਮੰਨ ਲਓ ਜਿਹੜਾ ਜੀ ਮਰਜ਼ੀ ਚੋ ਸਕਦਾ ਇਹਨੂੰ।
ਹਾਂਜੀ ਹਾਂਜੀ
ਕੈਮਰੇ ਤੋਂ ਡਰਦੀ ਥੋੜਾ ਜਿਹਾ, ਉਸ ਤਰ੍ਹਾਂ ਦਾ ਕੋਈ ਚੱਕਰ ਨਹੀਂ, ਕੋਈ ਪ੍ਰਵਾਹ ਨਹੀਂ ਇਹਨੂੰ।
ਹਾਂ
ਇਹ ਦੇਖੋ, ਜਿੱਧਰ ਦੀ ਮਰਜ਼ੀ ਬਈ ਜਾਓ।
ਲਓ ਠੀਕ ਹੈ ਜੀ। ਸੋ ਸ਼ਰੀਫੀਆਂ ਸ਼ਰੂਫੀਆਂ ਪੂਰੀਆਂ ਵੇਖੋ ਜੀ।
ਇਹ ਦੇਖੋ, ਇਹ ਦੇਖੋ, ਮੈਂ ਆਂਦੀ ਨਹੀਂ ਕੋਈ ਨਾ, ਇਹ ਨਹੀਂ ਜਗ੍ਹਾ ਥੋੜੀ ਆ ਤੇ ਮੈਂ ਦੌੜ ਜੂਗੀ।
ਠੀਕ ਹੈ, ਲਓ ਸੋ ਕੌੜ ਹੋਵੇ ਤੇ ਇੰਨੇ ਟਾਈਮ 'ਚ ਕਈ ਕੁਛ ਹੋ ਜਾਂਦਾ।
ਹਾਂ, ਲੱਤ ਆਉਣੀ ਸੰਧੂ ਸਾਹਿਬ ਮੂੰਹ ਤੇ,
ਹਾਂ
ਪਰ ਇਹਨਾਂ ਦੇ ਮਾਣ ਆ ਆਪਾਂ ਨੂੰ।
ਹਾਂ ਲੈ ਵੀ ਗੁਰਲਾਲ, ਚੰਗੀ ਹੈ ਝੋਟੀ ਵੀਰੇ, ਮੁੱਲ ਵੀ ਉਹ ਕਰਦੀ ਹੈ ਵੀ ਜਿਹੜਾ ਕੋਈ ਭੈਣ ਭਰਾ ਜਿਹੜਾ ਭੱਜਾ ਹੋਵੇ ਤੇ ਮਿੰਟਾਂ ਸਕਿੰਟਾਂ 'ਚ ਖਰੀਦਣ ਵਾਲੀ ਗੱਲਬਾਤ ਰਹੇ।
ਮੁੱਲ ਸੰਧੂ ਸਾਹਿਬ ਸ਼ਰੀਫੀਆਂ ਦੇ ਹਿਸਾਬ ਨਾਲ ਤਾਂ ਲੱਖੋਂ ਬਾਹਰ ਚਾਹੀਦਾ, ਪਰ ਆਪਾਂ ਕਰਨਾ ਨਹੀਂ।
ਹਾਂ ਹਾਂ ਫਿਰ ਕਰਤੀ ਉਹ ਗੱਲ, ਮੈਂ ਕਰਤੀ ਉਹ ਗੱਲ ਫਿਰ।
ਹਾਂਜੀ ਹਾਂ, ਨਹੀਂ ਨਹੀਂ, ਮੁੱਲ ਆਪਾਂ ਅੰਦਰ ਹੀ ਕਰਨਾ।
ਹਾਂ ਹਾਂ
ਤੇ ਵੀਰ ਭਰਾ ਜਿਹੜਾ ਆਊ ਉਹਨੂੰ ਜਾਪੂ ਵੀ ਝੋਟੀ ਹੈਗੀ ਆ।
ਠੀਕ ਆ।
ਦਸ ਕਿਲੋ ਦੁੱਧ ਜਿਹੜਾ ਡੰਗਰ ਹੈ ਗਰਮੀ 'ਚ ਦੇਣ ਡਿਆ ਨਾ, ਤਾਜ਼ਾ ਸੋਇਆ ਵੀ ਬਹੁਤ ਜ਼ਿਆਦਾ ਦੁੱਧ ਆ ਦੂਜੇ ਸੂਏ ਡੰਗਰ ਵਾਸਤੇ।
ਹਾਂ ਆ ਆ ਬਿਲਕੁਲ ਜੀ ਬਿਲਕੁਲ। ਹਾਂ ਤੇ ਹਾਂ ਨਾ ਕਿੰਨੇ ਕੁ ਦੀ ਹੋ ਜੂ ਫਿਰ?
ਹਾਂ ਹਾਂ, ਨਾ ਕੋਈ ਪਚਾਨਵੇਂ ਨਹੀਂ, ਕੋਈ ਬਾਨਵੇਂ ਨਹੀਂ, ਨੱਬੇ ਹਜ਼ਾਰ ਚੋਂ ਦੋ ਹਜ਼ਾਰ ਛੋਟ, ਅਠਾਸੀ ਹਜ਼ਾਰ ਦੀ।
ਹਾਂ ਅਠਾਸੀ ਹਜ਼ਾਰ ਦੀ।
ਹਾਂ ਨਾ,
ਲਓ ਵੀ ਦੋਸਤੋ, ਨੱਬੇ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਛੋਟ ਆ, ਅਠਾਸੀ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ। ਠੀਕ ਹੈ ਜੀ। ਇੱਕ ਵਾਰੀ ਤੁਹਾਨੂੰ ਫੇਰ ਆਪਾਂ ਥੋੜਾ ਦਿਖਾ ਦਈਏ ਨੇੜੇ ਤੋਂ।
ਇਹ ਸੰਧੂ ਸਾਹਿਬ ਜਿਹੜੇ ਜਿਹੜੇ ਇਹਨਾਂ ਪਸ਼ੂਆਂ ਦੇ ਮੁੱਲ ਪੈਣ ਡਏ ਆ ਨਾ, ਕੋਈ ਛੋਟ ਛਪਾ ਹੀ ਹੋਣਾ, ਕੋਈ ਭੈਣ ਭਰਾ ਜ਼ਿਆਦਾ ਖਿੱਚ ਨਾ ਕਰੇ।
ਆਹ ਲਓ ਜੀ। ਹਾਂਜੀ ਲਓ ਵੀ ਦੋਸਤੋ, ਆਹ ਦੇਖੋ, ਠੀਕ ਆ ਜੀ। ਸੋ ਥਣ ਦੇ ਵਾ ਚੰਗੀ ਤਸੱਲੀ ਨਾਲ ਵੇਖ ਲਓ ਦੋਸਤੋ, ਥਣ ਤੁਹਾਨੂੰ ਬਹੁਤ ਸੋਹਣਾ।
ਸੰਧੂ ਸਾਹਿਬ ਕੀਮਤ ਲਾ ਕੇ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਐ,
ਆਹ ਵੇਖੋ ਜੀ,
ਕੀਮਤ ਲਾਉਣੀ ਪੈਂਦੀ ਆ, ਹੀਰੇ ਅਗਲਾ ਐਵੇਂ ਨਹੀਂ ਦੇ ਦਿੰਦਾ।
ਠੀਕ ਹੈ ਜੀ। ਵੇਖੋ ਜਲਵੇ, ਆਹ ਕਰੋ ਚੈੱਕ ਜੀ, ਆਹ ਵੇਖੋ ਜੀ।
ਬਾਹਲੀ ਪੋਲੀ ਸੰਧੂ ਸਾਹਿਬ, ਬਾਹਲੀ ਜ਼ਿਆਦੀ।
ਲਓ ਵੀ ਦੋਸਤੋ, ਠੀਕ ਹੈ ਜੀ, ਬਹੁਤ ਪਿਆਰੀ ਝੋਟੀ ਆ। ਇਸ ਤੋਂ ਬਾਅਦ ਇੱਕ ਤੀਸਰੇ ਨੰਬਰ ਤੇ ਦੋਸਤੋ ਇੱਕ ਹੋਰ ਮੱਝ ਤੁਹਾਨੂੰ ਦਿਖਾਉਣ ਲੱਗੇ ਆ, ਠੀਕ ਹੈ ਜੀ। ਇਹ ਵੀ ਸੱਜਰ ਤਾਜੀ।
ਇਹ ਸੰਧੂ ਸਾਹਿਬ ਇਹਨੂੰ ਅੱਜ ਪੰਜ ਦਿਨ ਹੋ ਗਏ ਸੂਈ ਨੂੰ, ਇਹਦੇ ਮਗਰ ਕੱਟੀ ਜੇ,
ਲਓ ਜੀ, ਪੰਜਾਂ ਦਿਨਾਂ ਦੀ ਸੂਈ ਆ, ਮਗਰ ਕੱਟੀ ਆ, ਵੇਖੋ ਜੀ, ਠੀਕ ਆ।
ਚਾਰ ਪੰਜ ਦਿਨ ਹੋ ਗਏ ਅੱਜ ਸੂਈ ਨੂੰ।
ਲਓ ਦੋਸਤੋ, ਮਗਰ ਕੱਟੀ ਆ, ਕੱਟੀ ਇੱਕ ਰੰਗ ਹੀ ਹੈ, ਬਲੈਕ ਹੀ ਸਮਝੋ, ਕੁਝ ਕੁ ਜਿਹੜੀ ਪੂਛ ਮਗਰੋਂ ਵਾਈਟ ਆ। ਤੇ ਇਸ ਮੱਝ ਦਾ ਢਾਂਚਾ ਤੁਸੀਂ ਵੇਖ ਲਓ, ਠੀਕ ਆ ਜੀ, ਸਰੀਰਕ ਬਣਤਰ ਵੇਖ ਲਓ।
ਇਹਦੇ ਸਾਰੇ ਕਾਟੇ ਗਏ ਜੇ,
ਹਾਂ ਟੇਢਾ ਕੱਟ ਵੀ ਆ, ਸਟੇਟ ਵੀ ਆ, ਸਾਰਾ ਮੂੰਹ ਵੀ ਚਿੱਟਾ।
ਇਹਦਾ ਸੱਜੇ ਬੰਨੇ ਵੀ ਹੈਗਾ ਜੇ, ਸੱਜੇ ਬੰਨੇ ਵੀ ਹੈਗਾ ਜੇ ਤੇ ਖੱਬੇ ਬੰਨੇ ਵੀ ਹੈਗਾ ਜੇ ਤੇ ਨੱਕ ਤੇ ਵੀ ਹੈਗਾ ਜੇ।
ਹੂੰ ਤੇ ਕਿਸੇ ਪਾਸੇ ਨੀ ਖੁੰਝੀ ਏ ਹੈ।
ਹਾਂ, ਇਹ ਸੰਧੂ ਸਾਹਿਬ ਸੂਆ ਦੂਜੇ ਹੀ ਆ, ਸੂਇਆਂ 'ਚ ਨਹੀਂ ਕਿ ਮੱਝ ਸੂਆ ਗਰੰਟੀ ਨਾਲ ਦੂਜੇ ਹੀ ਆ, ਸਿੰਗ ਥੋੜਾ ਜਿਹਾ ਗੈ ਰਿਹਾ।
ਅੱਛਾ, ਛਪਰਾ ਸਿੰਘ ਥੋੜੇ ਖੁੱਲੇ ਹਨਾ।
ਹਾਂਜੀ,
ਆਹ ਲਓ ਜੀ, ਠੀਕ ਹੈ।
ਸਿੰਗ ਹੋਰ ਹੀ ਹਾਕੀਆਂ ਜਿਹੀਆਂ ਤਰ੍ਹਾਂ ਦੇ ਆ, ਪਰ ਮੈਂ ਸੂਇਆਂ 'ਚ ਨਹੀਂ, ਮੈਂ ਨਵੀਂ ਆ ਬਿਲਕੁਲ ਦੁੱਧ ਵਾਲੀ ਜਿੰਨੀ ਹੈਗੀ, ਨੌ ਲੀਟਰ ਦੇ ਥੱਲੇ ਕਰਮ ਵਾਲੀ ਥੱਲੇ ਦੁੱਧ ਤਿਆਰ ਆ।
ਹਾਂ ਅੱਜ ਦੱਸਿਆ ਤੁਸੀਂ ਕਿੰਨੇ ਦਿਨਾਂ ਦੀ ਸੂਈ ਆ?
ਚਵਾਈ ਚਵਾਈ ਇੱਕ ਨੰਬਰ। ਇਹਨੂੰ ਪੰਜ ਦਿਨ ਹੋ ਗਏ ਅੱਜ।
ਪੰਜ ਦਿਨ। ਨੌ ਲੀਟਰ ਹੁਣ ਹੈਗਾ ਹਾਜ਼ਰ।
ਹਾਂਜੀ ਹਾਂਜੀ, ਨੌ ਲੀਟਰ ਸੰਧੂ ਸਾਹਿਬ ਕੰਡੇ ਦੇ ਦੋ ਟਾਈਮ ਤੋਲ ਕੇ ਦਾਂਗੇ, ਇੱਕ ਨੰਬਰ ਉਹ ਚੀਜ਼ ਜੀ।
ਤੇ ਚੋਣ ਚਾਣ ਇਹਦਾ ਕਿਵੇਂ ਹਿਸਾਬ ਕਿਤਾਬ ਆ? ਠੀਕ ਆ ਜੀ। ਲਓ ਦੋਸਤੋ, ਜਿਹੜੀ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਮੱਝ ਦਿਖਾਈ ਹੈ, ਝੋਟੀ ਦਿਖਾਈ ਆ, ਸੋ ਚਵਾ ਉਸੇ ਤਰ੍ਹਾਂ ਦਾ ਹੈਗਾ, ਠੀਕ ਹੈ ਜੀ, ਚੋਣ ਚਾਣ ਉਸੇ ਤਰ੍ਹਾਂ ਹੀ ਹੈ। ਤੇ ਨੌ ਲੀਟਰ ਅੱਜ ਪੰਜਾਂ ਦਿਨਾਂ ਦੀ ਸੂਈ ਥੱਲੇ ਨੌ ਲੀਟਰ ਦੁੱਧ ਆ। ਸੋ ਦੁੱਧ ਤੁਸੀਂ ਮੰਨ ਕੇ ਸੌਦਾ ਕਰ ਲਿਓ, ਬਾਕੀ ਅੱਗੇ ਚੰਗੀ ਸੇਵਾ ਡਿਪੈਂਡ ਕਿਸੇ ਵੀਰ ਦੀ ਕਰਦੀ ਹੈ ਵੀ ਚੰਗੀ ਸੇਵਾ ਕੋਈ ਵੀਰ ਕਰ ਲੂਗਾ, ਦੁੱਧ ਵਧੂਗੀ ਕਰਮ ਵਾਲੀ, ਜਿੱਦਾਂ ਕਿ ਬਿਲਕੁਲ ਸੱਜਰ ਸੂਈ ਆ।
ਦੁੱਧ ਸੰਧੂ ਸਾਹਿਬ ਇਹ ਵੀ ਜ਼ਿਆਦਾ ਨਹੀਂ ਦੀ ਗਿਆਰਾਂ ਬਾਰਾਂ ਲੀਟਰ ਚਵਾ ਦੂਗੀ। ਮੈਂ ਚੰਗੀ ਹੈ ਜਿੰਨੀ ਹੈਗੀ ਆ।
ਠੀਕ ਆ ਜੀ, ਠੀਕ ਹੈ ਜੀ, ਠੀਕ ਆ।
ਅੱਖਾਂ ਅੱਖਾਂ ਬਿੱਲੀਆਂ ਮੈਂ ਵੇਖੋ ਇੱਕ ਨਹੀਂ ਉਹੋ ਚੀਜ਼ ਹੀ ਆ ਸੰਧੂ ਸਾਹਿਬ।
ਬਾਕੀ ਚੋਣ ਚਾਣੇ ਵੀ ਓਕੇ ਰਿਪੋਰਟ ਆ, ਪੂਰ ਛੱਟਾ। ਠੀਕ ਹੈ ਜੀ, ਲਿਆਓ ਵੀਰ। ਲਓ ਦੋਸਤੋ, ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾ ਦਈਏ ਆਪਾਂ। ਕੱਦ ਕੁੱਦ ਇਹਦਾ ਵੀ ਚੰਗਾ, ਠੀਕ ਹੈ ਜੀ, ਮੀਡੀਅਮ ਤੋਂ ਉੱਚੀ ਹਾਈਟ ਆ, ਕੱਦ ਵੱਡਾ, ਸਿੰਗਲ ਹੱਡੀ ਦੇ ਵਿੱਚ ਆ। ਆਹ ਬੈਕ ਸਾਈਡ ਤੋਂ ਇੱਕ ਵਾਰੀ ਥੋੜਾ ਲੇਵੇ ਵਾਲ ਮਾਰੋ ਝਾਤ, ਠੀਕ ਹੈ ਜੀ।
ਬੱਚੇ ਬੁੱਚੇ ਸੰਧੂ ਸਾਹਿਬ ਕਿਸੇ ਨੇ ਲੈਣੇ ਹੁੰਦਾ ਨੀਲੀ ਰਾਵੀ ਦੇ ਪਿਓਰ ਪਾ ਸਕਦੀ ਕਰਮਾਂ ਵਾਲੀ, ਜੇ ਗਾਂ ਸੀਮਨ ਭਰਾਇਆ ਜਾਵੇ ਤੇ।
ਹਾਂ, ਮੱਝ ਵੀ ਦੋਸਤੋ ਉਹੋ ਜਿਹੀ ਆ ਵੀ ਜਿਵੇਂ ਸ਼੍ਰੀਨਗਰ ਪਹਾੜਾਂ ਦੇ ਬਰਫ਼ ਪਈ ਹੁੰਦੀ ਹੈ। ਹੈਂ ਲਓ ਵੀ ਭਰਾਵੋ, ਠੀਕ ਆ। ਉਹ ਥਣ ਭਾਂਡਾ ਜਿਹੜਾ ਪੂਰਾ ਸਫਾਈ ਵਾਲਾ, ਥਣ ਚੱਡੇ ਵਾਲਾ ਦੋਸਤੋ ਪੂਰੀ ਸਫਾਈ ਆ। ਥਣ ਤੁਹਾਨੂੰ ਬਹੁਤ ਸੋਹਣਾ ਹੱਥੀ ਚਵਾਈ ਵਾਲਾ,
ਦੁੱਧ ਸੰਧੂ ਸਾਹਿਬ ਇਹਨੂੰ ਕੋਈ ਚੰਗੀ ਸੇਵਾ ਵਾਲਾ ਵੀਰ ਮਿਲ ਜੇ ਤੇ ਗਿਆਰਾਂ ਬਾਰਾਂ ਲੀਟਰ ਤਾਂ ਨਹੀਂ ਮਿਲਦਾ।
ਚਵਾਈ ਚੱਲੂ ਇੰਨਾ ਆਰਾਮ ਨਾਲ।
ਹਾਂਜੀ,
ਕੋਈ ਚਲੋ ਗਿਆਰਾਂ ਲੀਟਰ ਤਾਂ ਨਾਰਮਲ, ਗਿਆਰਾਂ ਲੀਟਰ ਵੀ ਬਹੁਤ ਹੁੰਦਾ ਦੁੱਧ।
ਕੈਮਰੇ ਤੋਂ ਮੱਝਾਂ ਡਰਦੀਆਂ ਕਿਉਂਕਿ ਆਪਾਂ ਘਰਾਂ 'ਚ ਲਈਆਂ ਐ, ਉਸ ਤਰ੍ਹਾਂ ਨਹੀਂ ਕੋਈ ਚੱਕਰ ਮਿਲਦਾ ਮੂੰਹ ਤੋਂ,
ਆ ਬਿਲਕੁਲ ਜੀ ਬਿਲਕੁਲ। ਆ ਜਿੰਨੇ ਹੱਥ ਤੂੰ ਲਾ ਲਾ ਕੇ ਵਿਖਾਉਣ ਡਿਆ, ਇੰਨੇ ਤੇ ਘਰ ਦੀ ਕੋਈ ਪਾਲੀ ਕੱਟੀ ਹੋਵੇ ਉਹ ਨਹੀਂ ਆਉਂਦੀ।
ਕੈਮਰੇ ਤੋਂ ਡਰਦੀਆਂ। ਹਾਂ ਸੰਧੂ ਸਾਹਿਬ, ਆਪਾਂ ਵੇਖੋ ਹੁਣ ਕੱਲ ਇਹਨਾਂ ਦੇ ਸੌਦੇ ਕੀਤੇ ਆ ਤੇ ਦੋ ਸ਼ਾਮੀ ਆਈਆਂ, ਅੱਜ ਸਵੇਰੇ ਆਈ ਆ।
ਹਾਂ ਆਹ ਤੇ ਗੁਰਲਾਲ ਇਹਦਾ ਮੁੱਲ ਵੀਰੇ ਲੈ ਦੇ।
ਹਾਂਜੀ, ਮੁੱਲ ਸੰਧੂ ਸਾਹਿਬ ਭਾਵੇਂ ਇਹਦਾ ਨੱਬੇ ਕਰ ਲਈਏ, ਭਾਵੇਂ ਕਰ ਲਈਏ ਪਚਾਸੀ, ਮੁੱਲ ਇਹਦਾ ਅੱਸੀ ਹਜ਼ਾਰ, ਹਾਂ ਨਾ ਪਝੱਤਰ ਹਜ਼ਾਰ ਦੀ, ਜੱਸ ਨੋ ਪਝੱਤਰ ਦੀ।
ਆ ਹੂੰ ਯੈਸ ਨੋ ਜਿਹੜੀ ਪਝੱਤਰ ਦੀ।
ਚਵਾਈ ਇੱਕ ਨੰਬਰ ਹੋਊਗੀ, ਕੋਈ ਸੂਈਆਂ ਮੱਝਾਂ ਦੇ ਭੂਰ ਛਿੱਟਾ ਹੋਵੇ, ਥਣਾ ਥਣ ਵੱਧ ਘੱਟ ਹੋਵੇ, ਆਪਣੀ ਜ਼ਿੰਮੇਵਾਰੀ ਹੋਊਗੀ।
ਲਓ ਵੀ ਦੋਸਤੋ, ਚੋਣ ਝਾਣ ਇੱਕ ਨੰਬਰ ਆ ਤੇ ਪਝੱਤਰ ਹਜ਼ਾਰ ਦੀ।
ਦੋ ਦੋ ਕਿਲੋ ਗਾੜ ਆ ਸੰਧੂ ਸਾਹਿਬ ਦੋ ਮੱਝਾਂ ਦੀ।
ਹੂੰ ਪਝੱਤਰ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ, ਠੀਕ ਆ। ਮਗਰ ਕੱਟੀ ਆ ਬੱਚਾ, ਤੁਹਾਨੂੰ ਇੱਕ ਵਾਰੀ ਫੇਰ ਆਪਾਂ ਮਾੜੀ ਝਾਤ ਮਰਵਾਉਣੇ ਆ, ਠੀਕ ਆ ਜੀ।
ਕੱਟੀ ਲਾ ਕੇ ਸੰਧੂ ਸਾਹਿਬ ਆਪਾਂ ਧਾਰਾਂ ਮਰਾ ਦਿੰਦੇ ਦੋ ਦੋ ਇਹਦੀਆਂ ਵੀ।
ਲਿਆਓ ਲਿਆਓ, ਲਾਓ ਬੱਚਾ ਜੀ, ਲਾਓ ਬੱਚਾ। ਕੋਈ ਵੀਰ ਤੁਰਨ ਡਿਆ ਸੌਦਾ ਕਰੇ, ਇਹ ਚੱਕਰ ਜਰਾ ਰਹਿ ਜੇ ਵੀ ਕਰੇ ਚੋਣ ਨਹੀਂ ਵੇਖਿਆ ਗਾ।
ਹਾਂ,
ਉਹ ਚੋ ਕੇ ਜਿਹੜੀ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਜ਼ਰੂਰ ਤਸੱਲੀ ਕਰਵਾਈ ਜਾਊਗੀ। ਇੱਧਰ ਦੇਖੋ ਜਰਾ,
ਆਹ ਵਿਖਾ ਦਿਓ ਸੰਧੂ ਸਾਹਿਬ ਚਵਾਈ, ਕੋਈ ਭੂਰ ਛਿੱਟਾ ਨਹੀਂ, ਚਵਾਈਆਂ ਫਸਟ ਕਲਾਸ।
ਆਹ ਦੇਖੋ ਭਾਈ, ਆਹ ਮਗਰਲੇ ਥਾਣਾ ਦੋਸਤੋ ਜਿਹੜੇ ਭਰਾ ਕੇ ਵਿਖਾਉਣ ਡਏ ਤੁਹਾਨੂੰ, ਇਹ ਅਗਲੇ ਥਣ ਵੇਖਿਆ ਜੀ, ਆਹ ਅਗਲੇ ਥਾਣਾ ਜੀ, ਠੀਕ ਹੈ ਜੀ,
ਇੱਧਰ ਦੇਖੋ ਚਵਾਈ, ਚਵਾਈ ਫਸਟ ਕਲਾਸ ਹੈ
ਵੈਰੀ ਗੁੱਡ। ਆਹ ਲਓ ਜੀ, ਲਓ ਦੋਸਤੋ ਇਹ ਨਗ ਨੇ, ਠੀਕ ਹੈ ਜੀ। ਤੇ ਰੇਟ ਤੁਹਾਨੂੰ ਮਿਲੀ ਪਤਾ ਦੱਸ ਹੀ ਦਿੱਤਾ ਵੀ ਪਝੱਤਰ ਹਜ਼ਾਰ ਆ, ਪਝੱਤਰ ਹਜ਼ਾਰ ਦੀ ਇਹ ਜਿਹੜੀ ਮੱਝ ਦਿੱਤੀ ਜਾਊਗੀ, ਠੀਕ ਹੈ ਜੀ। ਸੋ ਪੜਤਾ ਵੀ ਬਿਲਕੁਲ ਜਾਇਜ਼ ਆ, ਕਰਮਾਂ ਵਾਲੀ ਜ਼ਿਆਦਾ ਨਹੀਂ ਆਪਾਂ ਕਹਿੰਦੇ ਦੋਸਤੋ, ਦਸ ਗਿਆਰਾਂ ਗਿਆਰਾਂ ਲੀਟਰ ਦੁੱਧ ਬੜਾ ਹੁੰਦਾ ਤੇ ਇੰਨਾ ਖੁੱਲਾ ਡੋਲਾ ਦੁੱਧ ਚਵਾਈ ਚੱਲੂਗੀ ਚੰਗੀ ਸੇਵਾ ਤੇ। ਤੇ ਮਗਰ ਕੱਟੀ ਆ, ਬੱਚਾ ਮਗਰ ਵਾਧੇ ਦਾ, ਠੀਕ ਹੈ ਜੀ।
ਸੰਧੂ ਸਾਹਿਬ। ਅੱਜ ਆ ਨੌ ਦਸ ਮਹੀਨੇ ਚਲੇਗਾ ਦੇਸੀ, ਉਹ ਜਿੱਦਣ ਦੇ ਫਿਰਨ ਆ ਲੱਖੋਂ ਬਾਹਰ ਹੀ ਮੁੱਲ ਸੁਣਨਾ, ਅੰਦਰ ਨਹੀਂ ਕੋਈ ਕਰਦਾ।
ਹਾਂ ਨਾ ਜੀ ਨਾ,
ਜਿਹੜੇ ਹਿਸਾਬ ਨਾਲ ਸੱਜਰ ਸੂਈ ਪਝੱਤਰ ਹਜ਼ਾਰ ਦੀ ਦੇਣ ਡਏ ਆ, ਲਾਹੇਵੰਦੀ ਹੈ, ਘਾਟਾ ਨਹੀਂ ਕੋਈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਗਰ ਵੀ ਕੱਟੀ,
ਮਗਰ ਵੀ ਕੱਟੀ ਹੈ। ਲਓ ਵੀ ਦੋਸਤੋ ਇਹ ਨਗ ਨੇ ਅੱਜ ਵੀਰ ਗੁਰਲਾਲ ਦੇ ਕੋਲੇ ਤਿੰਨ। ਪਹਿਲੇ ਨੰਬਰ ਤੇ ਇੱਕ ਬੜੀ ਦਰਸ਼ਨੀ ਝੋਟੀ ਤੁਹਾਨੂੰ ਦਿਖਾਈ ਹੈ ਜਿਹੜੀ, ਆਹ ਵੇਖੋ ਜੀ।
ਜੋ ਵੀ ਜਿਸ ਤਰ੍ਹਾਂ ਨਾਲ ਮਰਜ਼ੀ, ਜੋ ਵੀ ਜਿਸ ਤਰ੍ਹਾਂ ਮਰਜ਼ੀ।
ਹਾਂ ਵੀ ਤੋਰਾ ਫੇਰਾ ਕਰ ਕਰਕੇ ਥੱਲੇ ਬਹਿੰਦੇ ਰਹੋ, ਇਹ ਨਹੀਂ ਕੋਈ ਗੱਲ।
ਕੋਈ ਪਰਵਾਹ ਹੀ ਨਹੀਂ ਕਰਮਾਂ ਵਾਲੀਆਂ ਨੂੰ। ਇਹ ਨਹੀਂ ਕੋਈ ਗੱਲ ਵੀ ਲੱਤ ਮਾਰਨੀ ਆ।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਅੱਜ ਪਸ਼ੂ ਆ, ਪਸ਼ੂ ਹਮੇਸ਼ਾ ਹੀ ਬਹੁਤ ਵਧੀਆ ਚੰਗੇ ਸਟੈਂਡਰਡ ਦੇ ਲਿਆਉਂਦੇ ਆ ਵੀਰ ਹੋਣੀ। ਹਰ ਇੱਕ ਤਰ੍ਹਾਂ ਦੀ ਕੁਆਲਿਟੀ ਮਿਲ ਜਾਂਦੀ ਹੈ, ਜ਼ਿਆਦਾਤਰ ਨਗ ਇੱਥੇ ਨੀਲੀ ਰਾਵੀ ਦੇ ਵੀ ਆਉਂਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ। ਨੰਬਰ ਗੁਰਲਾਲ ਬੋਲ ਇੱਕ ਆਪਣੇ ਆਪਣੀ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਨੰਬਰ ਨੇ ਵੀਰ ਗੁਰਲਾਲ ਹੋਣਾ ਦੇ, ਵੀਰ ਦਲੇਰ ਸਿੰਘ ਬਾਠ ਹੋਣਾ ਦੇ ਘਰ ਅੱਜ ਆਪਣੀ ਵਿਜ਼ਿਟ ਸੀਗੀ। ਪਸ਼ੂ ਆਉਂਦੇ ਰਹਿੰਦੇ ਆ, ਆਣ ਕੇ ਆਪਣੀ ਨਰਖ ਪਰਖਾ ਤਸੱਲੀ ਕਰ ਲਿਓ। ਠੀਕ ਹੈ ਜੀ। ਜਿਹੜਾ ਵੀ ਨਗ ਤੁਹਾਨੂੰ ਦਿਖਾਇਆ, ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ, ਕਿਉਂਕਿ ਵਪਾਰ ਦਾ ਕੰਮ ਆ ਦੋਸਤੋ, ਉਲਾਂਭਾ ਲੈਣਾ ਦੇਣਾ ਮਾੜਾ, ਇਸ ਕਰਕੇ ਤਸੱਲੀ ਪਹਿਲਾਂ ਕਰੋ ਮੇਰਾ ਵੀਰ, ਸਾਈ ਬਿਆਨਾ ਕਰਕੇ ਆਪਣੀ ਤਸੱਲੀ ਕਰੋ ਮੁਕੰਮਲ, ਉਸ ਤੋਂ ਬਾਅਦ ਆਪਣੀ ਪੂਰੀ ਪੇਮੈਂਟ ਦੇ ਕੇ ਆਪਣਾ ਪਸ਼ੂ ਖਰੀਦੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।